ਉਂਝ ਤੇ ਹਾੜ੍ਹ ਦੀ ਧੁੱਪੇ ਜੁੱਸਾ ਸੜਦਿਆਂ ਰਹਿਣਾ। ਕਵੀ Irfan Sadiq ਜੀ। ਉਂਝ ਤੇ ਹਾੜ੍ਹ ਦੀ ਧੁੱਪੇ ਜੁੱਸਾ ਸੜਦਿਆਂ ਰਹਿਣਾ, ਖ਼ਾਬਾਂ ਦੇ ਵਿੱਚ ਜੁਗਨੂੰ ਫੜਦਿਆਂ ਰਹਿਣਾ। ਜੱਗ ਦੀਆਂ ਉੱਠੀਆਂ ਰਾਹਵਾਂ ਦਾ ਸਾਹ ਘੁੱਟਣ ਖਾਤਰ, ਜੱਗ ਦੀਆਂ ਉੱਠਦੀਆਂ ਰਾਹਵਾਂ ਦਾ ਸਾਹ ਘੁੱਟਣ ਖਾਤਰ, ਹੱਥਾਂ ਉੱਤੇ ਦੀਵੇ ਵਾਂਗੂੰ ਬਲਦਿਆਂ ਰਹਿਣਾ। ਆਪਣੇ ਆਪ ਨੂੰ ਚੁੱਪ ਦੀ ਬੁੱਕਲ ਵਿੱਚ ਲੁਕਾ ਕੇ, ਲਹੂ ਸੱਧਰਾਂ ਦਾ ਜੁੱਸੇ ਉੱਤੇ ਮਲਦਿਆਂ ਰਹਿਣਾ। ਮੈਂ ਇਹ ਵੱਲ ਸਮੁੰਦਰ ਕੋਲੋਂ ਸਿੱਖਿਆ ਏ, ਮੈਂ ਇਹ ਵੱਲ ਸਮੁੰਦਰ ਕੋਲੋਂ ਸਿੱਖਿਆ ਏ, ਅੰਦਰੋ-ਅੰਦਰੀ ਰੋਣਾ, ਉੱਤੋਂ ਹਸਦਿਆਂ ਰਹਿਣਾ। ਸ਼ੇਰ ਕਹਿਣ ਦਾ ਢੰਗ ਨੁਕੀਲਾ ਦੱਸੇ ਉਸ ਦਾ, ਫੁੱਲਾਂ ਵਰਗੇ ਬੁੱਲ੍ਹ ਦਾ ਸਾਦਿਕ ਕੰਬਦਿਆਂ ਰਹਿਣਾ। ਉਂਝ ਤੇ ਹਾੜ੍ਹ ਦੀ ਧੁੱਪੇ ਜੁੱਸਾ ਸੜਦਿਆਂ ਰਹਿਣਾ, ਖ਼ਾਬਾਂ ਦੇ ਵਿੱਚ ਜੁਗਨੂੰ ਫੜਦਿਆਂ ਰਹਿਣਾ।